ਮਹੀਨੇ ਦੀ ਆਰੰਭਤਾ ਹੈ ਅੱਜ ਨਾਲ। ਦੂਸਰਾ ਸਾਡਾ ਬੜਾ ਗੌਰਵਸ਼ਾਲੀ ਅੱਜ ਇਤਿਹਾਸਕ ਦਿਹਾੜਾ ਹੈ। ਦੁਨੀਆ ਦੇ ਇਤਿਹਾਸ ਵਿੱਚ ਜਿਹਦੀ ਮਿਸਾਲ ਲੱਭਣੀ ਬੜੀ ਔਖੀ ਹੈ। ਖਾਲਸਾ ਰਾਜ ਦਾ ਸਥਾਪਨਾ ਦਿਵਸ ਸਰਹੰਦ ਨੂੰ ਫਤਿਹ ਕਰਕੇ ਅੱਜ ਦੇ ਦਿਨ ਚੌਦਾਂ ਮਈ ਸਤਾਰਾਂ ਸੌ ਦਸ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਅਗਵਾਈ ਦੇ ਵਿੱਚ ਖਾਲਸਾ ਫੌਜਾਂ ਜੇਤੂਆਂ ਦੀ ਸ਼ਕਲ ਵਿੱਚ ਸਰਹੰਦ ਦੀ ਧਰਤੀ ਤੇ ਪਹੁੰਚਦੀਆਂ, ਤਾਂ ਉਹ ਬੜਾ ਮੁਕੱਦਸ ਦਿਨ ਹੈ। ਬੜੀ ਸ਼ਰਧਾ ਦੇ ਨਾਲ ਸਿੱਖ ਪੰਥ ਜਿਹਨੂੰ ਮਨਾਉਂਦਾ ਆ ਰਿਹਾ। ਦੂਸਰਾ, ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਆਗਮਨ ਪੁਰਬ ਪਿਛਲੇ ਦਿਨੀ ਲੰਘਿਆ। ਬਾਸਰਕੇ ਨਗਰ ਵਿੱਚ ਸੱਚੇ ਸਾਹਿਬ ਜੀ ਦੀ ਆਮਦ, ਔਰ ਬੜੀ ਜ਼ਿੰਦਗੀ ਉਹ ਵੀ ਰੌਚਕ ਜਿਹੀ ਹੈ, ਬਹੁਤ ਕੁਝ ਸਿਖਾਉਂਦੀ ਹੈ ਸਾਨੂੰ ਗੁਰੂ ਸਾਹਿਬ ਜੀ। ਤੋ ਆਪਾਂ ਇਹ ਸਾਰੇ ਵਿਸ਼ੇ ਗੁਰਮਤਿ ਦੀ ਲੋਅ ਵਿੱਚ ਸਮਝਣ ਦਾ ਯਤਨ ਕਰਾਂਗੇ, ਗੁਰਮਤਿ ਦੇ ਚਾਨਣ 'ਚ ਸਿੱਖਣ ਦਾ, ਸਮਝਣ ਦਾ ਯਤਨ ਕਰਾਂਗੇ। ਮਹਾਰਾਜ ਸਾਨੂੰ ਸੁਮੱਤ ਦੇਣ, ਸੋਝੀ ਬਖਸ਼ਣ। ਇੱਕ ਗੱਲ ਸਾਨੂੰ ਸਪਸ਼ਟ ਸਮਝ ਆ ਜਾਂਦੀ ਹੈ ਕਿ ਜਿਹੜਾ ਜੁੜਨਾ ਹੁੰਦਾ ਨਾ, ਉਹ ਬੜਾ ਲਾਭਕਾਰੀ ਹੁੰਦਾ ਹੈ। ਜਿਹੜਾ ਟੁੱਟਣਾ ਹੁੰਦਾ ਉਹ ਬੜਾ ਵਿਨਾਸ਼ਕਾਰੀ ਹੁੰਦਾ ਹੈ। ਰੁੱਖ ਦੇ ਨਾਲ ਪੱਤੇ ਲੱਗਦੇ ਆ, ਜਿੰਨੀ ਦੇਰ ਜੁੜੇ ਨੇ ਉਨੀ ਦੇਰ ਸੋਹਣੇ ਵੀ ਨੇ ਤੇ ਸੁਖਦਾਈ ਵੀ ਨੇ। ਬਹੁਤੀ ਕਰਨੀ। ਰੁੱਖਾਂ ਨਾਲ ਜੁੜੇ ਹੋਏ ਪੱਤੇ ਜਿੰਨੀ ਦੇਰ ਜੁੜੇ ਨੇ ਉਨੀ ਦੇਰ ਸੋਹਣੇ ਵੀ ਨੇ, ਸੁਖਦਾਈ ਵੀ ਨੇ, ਲਾਭਦਾਇਕ ਵੀ ਨੇ। ਤੇ ਜਦੋਂ ਉਹ ਟੁੱਟ ਜਾਂਦੇ ਨੇ ਫਿਰ ਅਸੀਂ ਕੂੜਾ ਕਹਿੰਦੇ ਹਾਂ, ਫਿਰ ਝਾੜੂ ਨਾਲ ਸੁੰਬਰ ਕੇ ਰੂੜੀ ਦੇ ਢੇਰ ਤੇ ਸੁੱਟ ਦਿੰਦੇ ਆ, ਉੱਥੇ ਗਲ ਜਾਂਦੇ ਆ। ਜੁੜੇ ਹੋਏ ਸੁਖਦਾਈ ਨੇ ਨਾ, ਆਪ ਵੀ ਸੋਹਣੇ ਤੇ ਦੂਜਿਆਂ ਨੂੰ ਵੀ ਸੁੱਖ ਦਿੰਦੇ। ਕਿਸੇ ਨੂੰ ਛਾਂ ਦੇ ਰਹੇ, ਕਿਸੇ ਨੂੰ ਆਕਸੀਜਨ ਦੇ ਰਹੇ, ਸੁੰਦਰਤਾ ਵੰਡ ਰਹੇ, ਅੱਖਾਂ ਨੂੰ ਸੋਹਣੇ ਲੱਗ ਰਹੇ। ਬਾਬਾ ਕਬੀਰ ਸਾਹਿਬ ਜੀ ਉਦਾਹਰਨ ਦਿੰਦੇ, ਕਹਿੰਦੇ ਕਿੰਨੇ ਫਲ ਲੱਗਦੇ ਰੁੱਖਾਂ ਨੂੰ। ਉਹਨਾਂ ਨੇ ਅੰਬਾਂ ਦੀ ਗੱਲ ਕੀਤੀ, ਅੱਜ ਕੱਲ੍ਹ ਸੀਜ਼ਨ ਜਿਹੜਾ, ਤੇ ਆਪਾਂ ਨੂੰ ਪਤਾ ਹੈ ਪੰਜਾਬ ਦੀ ਧਰਤੀ ਤੇ ਅੰਬਾਂ ਦੇ ਬੂਟੇ ਹੁਣ ਤੇ ਘਟ ਕੇ ਬਹੁਤ ਜ਼ਿਆਦਾ ਹੁੰਦੇ ਸੀ।
ਅਸੀਂ ਵੱਡਿਆਂ ਕੋਲੋਂ ਸੁਣਦੇ ਹੁੰਦੇ ਸੀ, ਅੰਬਾਂ ਦੇ ਬਹੁਤ ਬੂਟੇ ਹੁੰਦੇ ਸੀ ਘਰਾਂ 'ਚ, ਖੇਤਾਂ 'ਚ, ਵੱਡੇ ਵੱਡੇ ਰੁੱਖ। ਤੇ ਉਹਨਾਂ ਨੇ ਕਹਿਣਾ ਵੀ ਬੂਰ ਬਹੁਤ ਪਿਆ, ਪਰ ਜਿੰਨਾ ਬੂਰ ਪਿਆ ਓਨਾ ਫਲ ਥੋੜ੍ਹੀ ਪੈਣਾ। ਫਿਰ ਪਤਾ ਲੱਗਦਾ ਸੀ ਵੀ ਇਹਨਾਂ ਦਿਨਾਂ 'ਚ ਹਨੇਰੀਆਂ ਬੜੀਆਂ ਆਉਂਦੀਆਂ ਸੀ, ਜਦੋਂ ਉੱਧਰੋਂ ਕਣਕਾਂ ਦੀ ਵਾਢੀ ਲੱਗਦੀ ਸੀ, ਬਹੁਤ ਹਨੇਰੀਆਂ ਆਉਂਦੀਆਂ ਸੀ, ਅੱਧਾ ਬੂਰ ਝੜ ਜਾਂਦਾ ਸੀ। ਫਿਰ ਬੂਰ ਤੋਂ ਅੰਬੀਆਂ, ਫਿਰ ਹਨੇਰੀਆਂ ਆਉਂਦੀਆਂ, ਅੱਧੀਆਂ ਅੰਬੀਆਂ ਝੜ ਜਾਂਦੀਆਂ, ਫਿਰ ਮੋਟੇ-ਮੋਟੇ ਅੰਬ ਬਣਦੇ, ਫਿਰ ਹਨੇਰੀਆਂ ਚੋਂ ਅੰਬ ਝੜ ਜਾਂਦੇ। ਤੇ ਓੜਕ ਸਿਖਰ ਤੱਕ ਜਿਹੜੇ ਹਨੇਰੀਆਂ ਦੇ ਵਿੱਚ ਸਾਹਮਣਾ ਕਰਕੇ ਨਾ ਤੂਫਾਨਾਂ ਦਾ ਜੁੜੇ ਰਹਿੰਦੇ, ਉਹ ਫਿਰ ਉਹਨਾਂ 'ਚ ਰਸ ਪੈਂਦਾ, ਉਹਨਾਂ ਦੀ ਕੀਮਤ ਪੈਂਦੀ। ਬਾਬਾ ਕਬੀਰ ਜੀ ਕਹਿੰਦੇ ਨੇ ਵੀ ਕਬੀਰ ਫਲ ਲਾਗੇ ਫਲਣ, ਪਾਕਣ ਲਾਗੇ ਆਮ, ਜਾਏ ਪਹੁੰਚੇ ਖਸਮ ਕੇ ਜੋ ਬੀਚ ਨਾ ਖਾਹੀ ਕਾਮ। ਜਿਹੜੇ ਵਿੱਚ ਹੀ ਕੰਬ ਗਏ ਤੂਫਾਨਾਂ 'ਚ, ਜਦੋਂ ਕਾਂਬਾ ਛਿੜ ਗਿਆ ਤੇ ਟੁੱਟ ਗਏ। ਫਿਰ ਜੁੜੇ ਹੋਏ ਨੇ ਤੇ ਕੀਮਤ ਪੈਂਦੀ ਹੈ, ਰਸ ਪੈਦਾ ਹੁੰਦਾ ਹੈ, ਟੁੱਟ ਗਏ ਤੇ ਖਤਮ ਹੋ ਗਏ। ਅਸੀਂ ਜਿੱਦਾਂ ਤੁਸੀਂ ਹਰ ਰੋਜ਼ ਹੁਕਮਨਾਮਾ ਸੁਣਦੇ ਹੋ ਤੇ ਸਿਆਣਾ ਸਿੱਖ ਕਹਿੰਦਾ ਵੀ ਮੈਂ ਓਦਾਂ ਕਰਾਂਗਾ ਜਿਵੇਂ ਅੱਜ ਦਾ ਹੁਕਮ ਹੈ, ਤੇ ਅਸੀਂ ਉਸ ਹੁਕਮ, ਵੈਸੇ ਸਾਰੀ ਬਾਣੀ ਹੁਕਮ ਹੈ, ਪਰ ਜਦੋਂ ਅਸੀਂ ਅੰਮ੍ਰਿਤ ਵੇਲੇ ਹੁਕਮਨਾਮਾ ਲੈਂਦੇ ਹਾਂ ਤੇ ਅਸੀਂ ਘੱਟੋ ਘੱਟ ਉਹਨੂੰ ਚੌਵੀਆਂ ਘੰਟਿਆਂ ਵਾਸਤੇ ਗੁਰੂ ਦਾ ਆਦੇਸ਼ ਸਪੈਸ਼ਲ ਮੰਨ ਕੇ ਤੇ ਸੋਚਦੇ ਹਾਂ ਵੀ ਇਸ ਤਰ੍ਹਾਂ ਚੱਲਣ ਦਾ ਯਤਨ ਕਰਨਾ। ਕੱਲ੍ਹ ਨੂੰ ਫਿਰ ਜਦੋਂ ਪ੍ਰਭਾਤ ਹੋਏਗੀ ਫਿਰ ਹੁਕਮਨਾਮਾ ਲਵਾਂਗੇ, ਫਿਰ ਚੌਵੀਆਂ ਘੰਟਿਆਂ ਦਾ। ਏਦਾਂ ਅਸੀਂ ਇੱਕ ਮਰਯਾਦਾ ਬੰਨੀ। ਮੈਂ ਫਿਰ ਕਹਿੰਦਾ ਬਾਕੀ ਸਾਰੀ ਬਾਣੀ ਹੀ ਗੁਰੂ ਦਾ ਹੁਕਮ ਹੈ, ਪਰ ਅਸੀਂ ਇੱਕ ਨਿਯਮ ਬਣਾ ਲਿਆ ਵੀ ਏਦਾਂ ਸਵੇਰੇ ਹੁਣ ਜਿਹੜਾ ਸ਼ਬਦ ਸੁਣਿਆ ਉਹਨੂੰ ਘੱਟੋ ਘੱਟ ਚੌਵੀ ਘੰਟੇ ਕਮਾਉਣਾ। ਇਸੇ ਤਰ੍ਹਾਂ ਮਹਾਰਾਜ ਨੇ ਬਾਰਾਂ ਮਾਹਾਂ ਲਿਖਿਆ ਤੇ ਉਹਦਾ ਮਤਲਬ ਹੈ ਕਿ ਜੋ ਅਸੀਂ ਚੜ੍ਹੇ ਮਹੀਨੇ ਸੁਣਿਆ ਹੁਕਮ ਤੇ ਇੱਕ ਮਹੀਨਾ ਅਸੀਂ ਕਿੱਦਾਂ ਗੁਜ਼ਾਰਨਾ, ਕਿਵੇਂ ਗੁਜ਼ਾਰੀਏ ਇੱਕ ਮਹੀਨਾ। ਸਾਡਾ ਇਹ ਜਿਹੜਾ ਜੇਠ ਦਾ ਮਹੀਨਾ ਆਰੰਭ ਹੋਇਆ, ਇਹਨੂੰ ਅਸੀਂ ਚਾਹੁੰਦੇ ਹਾਂ ਵੀ ਖੁਸ਼ੀਆਂ ਵਾਲਾ, ਖੇੜਿਆਂ ਵਾਲਾ, ਆਨੰਦ ਵਾਲਾ ਹੋਵੇ। ਇਹੀ ਤੇ ਸਾਰੇ ਚਾਹੁੰਦੇ ਆ ਜ਼ਿੰਦਗੀ 'ਚ। ਸੱਤ ਚਿੱਤ ਆਨੰਦ ਦੀ ਤੇ ਭੁੱਖ ਹੈ ਬੰਦੇ ਦੇ ਅੰਦਰ, ਵਿਕਾਸ ਚਾਹੁੰਦਾ ਮਨੁੱਖ। ਖੇੜਾ ਹੋਏ, ਗੁਲਜ਼ਾਰ ਹੋਏ, ਮੌਲੇ ਹੋਈਏ ਅਸੀਂ। ਤੇ ਮਹਾਰਾਜ ਕਹਿੰਦੇ ਉਹੀ ਮੌਲਦਾ ਹੈ ਜਿਹੜਾ ਡਾਲੀ ਨਾਲ ਜੁੜਿਆ ਹੁੰਦਾ, ਜਿਹੜਾ ਟੁੱਟਿਆ ਹੁੰਦਾ ਉਹ ਕਿੱਥੇ ਮੌਲਦਾ ਵੀ? ਉਹ ਤੇ ਸੁੱਕ ਜਾਂਦਾ, ਉਹ ਤੇ ਕੁਮਲਾ ਜਾਂਦਾ।
ਇਸ ਵਾਸਤੇ ਸਾਨੂੰ ਕੀ ਚਾਹੀਦਾ, ਮੰਗਣਾ ਕੀ ਚਾਹੀਦਾ, ਅਸੀਂ ਕੀ ਲੋੜੀਏ, ਕੀ ਮਨਸਾ ਹੋਵੇ ਸਾਡੀ, ਸਾਡੀ ਚਾਹਤ ਕੀ ਹੋਵੇ? ਹਰ ਜੇਠ ਜੁੜਨ ਦਾ ਲੋੜੀਏ, ਜੁੜਨਾ ਲੋੜੀਏ ਅਸੀਂ, ਜੁੜਨਾ। ਮਿਲਬੇ ਕੀ ਮਹਿਮਾ ਵਰਣਨ ਨਾ ਸਕੋ। ਜੁੜਨਾ ਹੈ, ਪਹਿਲੀ ਗੱਲ ਤੇ ਸਮਝ ਲਈਏ ਵੀ ਜੁੜਨਾ ਹੈ। ਉਹ ਅਗਲੀ ਗੱਲ ਹੈ ਵੀ ਜੁੜਨਾ ਕਿੱਥੇ ਹੈ। ਪਹਿਲਾਂ ਇਹ ਗੱਲ ਹਿਰਦੇ ਤੇ ਲਿਖ ਲਈਏ ਵੀ ਅਸੀਂ ਕੀ ਮੰਗਣ ਆਏ ਹਾਂ, ਕੀ ਲੋੜਦੇ ਹਾਂ ਕਿ ਮਹਾਰਾਜ ਜੀ ਸਾਡਾ ਖੁਸ਼ੀਆਂ ਵਾਲਾ ਖੇੜਿਆਂ ਵਾਲਾ ਮਹੀਨਾ ਗੁਜ਼ਰੇ। ਕਹਿੰਦੇ ਜੁੜ ਜਾ। ਜੁੜਨ ਚ ਤੇ ਟੁੱਟਣ ਚ ਫਰਕ ਹੈ ਨਾ ਜੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀ ਇਹ ਸਤਰਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਣਗੀਆਂ, ਕਿਉਂਕਿ ਜਿਹੜੇ ਮੇਰੀ ਉਮਰ ਦੇ ਨੇ ਲਗਭਗ ਅਸੀਂ ਸਾਰਿਆਂ ਨੇ ਪੜ੍ਹੀਆਂ ਨੇ। ਸਾਨੂੰ ਸਾਡੇ ਲਿਟਰੇਚਰ 'ਚ, ਪੰਜਾਬੀ ਦੇ ਲਿਟਰੇਚਰ 'ਚ ਲੱਗਦੀਆਂ ਸੀ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਨਾ ਜਾਈ। ਭਾਈ ਸਾਹਿਬ ਦੀ ਤਸੱਵਰ ਉਹਨਾਂ ਦੇ ਖਿਆਲਾਂ ਦੀ ਪ੍ਰਵਾਜ਼ ਕਹਿੰਦੀ ਹੈ ਵੀ ਇੱਕ ਗੁਲਾਬ ਦਾ ਫੁੱਲ ਖਿੜਿਆ, ਰਾਹਗੀਰ ਫੁੱਲ ਦੀ ਖੁਸ਼ਬੂ ਦਾ, ਸੁੰਦਰਤਾ ਦਾ, ਸੁਹੱਪਣ ਦਾ ਕਾਇਲ ਹੋਇਆ, ਫੁੱਲਾਂ ਦੀ ਵਾੜੀ ਚ ਆਇਆ, ਖੁਸ਼ਬੂ ਨੂੰ ਰੱਜ ਰੱਜ ਮਾਣਿਆ ਤੇ ਓੜਕ ਜਦੋਂ ਤੁਰਨ ਲੱਗਾ ਤੇ ਇੰਨਾ ਕਾਇਲ ਹੋਇਆ, ਇੰਨਾ ਮਤਵਾਲਾ ਹੋਇਆ, ਕਹਿੰਦਾ ਚੱਲ ਇੱਕ ਫੁੱਲ ਤੋੜ ਕੇ ਲੈ ਜਾਣਾ, ਇੰਨਾ ਕਦਰਦਾਨ, ਡਰਾਇੰਗ ਰੂਮ ਚ ਸਜਾਵਾਂਗਾ। ਜਿਹੜੀ ਅੱਤ ਮਨ ਮੋਹਣੀ ਚੀਜ਼ ਹੋਏ ਉਹਨੇ ਉਹਦਾ ਹੀ ਬੰਦਾ ਆਸ਼ਿਕ ਹੁੰਦਾ ਨਾ ਜੀ, ਵੀ ਮੈਂ ਘਰ ਲੈ ਕੇ ਜਾਵਾਂ। ਤੇ ਹੁਣ ਉੱਥੇ ਉਹ ਬੜੇ ਰੂਹਾਨੀ ਕਵੀ ਨੇ ਭਾਈ ਸਾਹਿਬ, ਉਹਨਾਂ ਦੀ ਖਿਆਲਾਂ ਦੀ ਉਡਾਰੀ ਬੜੀ ਅਧਿਆਤਮਕਵਾਦੀ। ਉਹ ਫਿਰ ਉੱਥੇ ਤਸੱਵਰ ਕਰਦੇ ਆ, ਕਲਪਨਾ ਕਰਦੇ ਆ ਕਿ ਫੁੱਲ ਚੀਖ ਕੇ ਕਹਿੰਦਾ ਵੀ ਸੱਜਣਾ ਤੋੜੀ ਨਾ, ਮੈਂ ਜੁੜਿਆ ਤੇ ਤਾਂ ਹੀ ਖੇੜਾ ਹੈ, ਆਹੀ ਲੋੜਨਾ ਅਸੀਂ। ਤੇ ਉਹਨਾਂ ਨੇ ਸਤਰਾਂ ਲਿਖੀਆਂ ਬੜੀਆਂ ਖੂਬਸੂਰਤ, ਤੁਹਾਨੂੰ ਯਾਦ ਨੇ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਨਾ ਜਾਈ। ਤੂੰ ਜੇ ਇੱਕ ਤੋੜ ਕੇ ਲੈ ਗਿਓ, ਇੱਕ ਜੋਗਾ ਰਹਿ ਜਾਸੀ। ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨਸ ਜਾਈ। ਪਹਿਲੀ ਗੱਲ ਤੇ ਮੈਂ ਸਿਰਫ ਤੇਰੇ ਜੋਗਾ ਰਹਿ ਜਾਵਾਂਗਾ ਕਿ ਉਹ ਵੀ ਚੰਦ ਘੜੀਆਂ, ਸੁੰਦਰਤਾ ਖਤਮ, ਨਾ ਮੇਰਾ ਰੂਪ ਤੇ ਨਾ ਮੇਰੀ ਮਹਿਕ। ਜੁੜਿਆ ਤੇ ਤੂੰ ਮਤਵਾਲਾ ਹੋਇਆ, ਕਾਇਲ ਹੋਇਆ, ਆਸ਼ਿਕ ਹੋਇਆ। ਜਦੋਂ ਟੁੱਟ ਗਿਆ ਤੇਰੇ ਇਹਨਾਂ ਹੱਥਾਂ ਨੇ ਚੰਦ ਪਲਾਂ ਬਾਅਦ ਮੈਨੂੰ ਬਾਹਰ ਰੂੜੀ ਦੇ ਢੇਰ ਤੇ ਸੁੱਟ ਦੇਣਾ। ਜੁੜਨ ਦਾ ਲੋੜੀਏ, ਜੁੜਨ ਦਾ।
ਇਹ ਖਿਆਲ ਰੱਖਣਾ ਕਿਤੇ ਟੁੱਟ ਨਾ ਜਾਈਏ, ਇਹ ਅਰਜ਼ੋਈ ਕਰਨੀ ਕਿ ਜੁੜੇ ਰਹੀਏ ਮਹਾਰਾਜ। ਟੁੱਟ ਗਏ ਤੇ ਖਤਮ ਹੋ ਗਏ, ਵਜੂਦ ਹੀ ਖਤਮ ਸਾਡਾ, ਸਾਡਾ ਖੇੜਾ, ਖੁਸ਼ੀ ਸਭ ਕੁਝ ਖਤਮ, ਸਾਡੀ ਰੂਹ ਮਰ ਗਈ ਸਮਝ ਲਓ ਜਦੋਂ ਅਸੀਂ ਟੁੱਟ ਗਏ। ਸਰੀਰ ਜਿੰਦਾ ਰਹਿ ਸਕਦਾ, ਆਤਮਾ ਮਰ ਗਈ। ਤੋ ਇਹ ਬਹੁਤ ਮਹੱਤਵਪੂਰਨ ਬਚਨ ਹੈ ਜਿਹੜਾ ਅੱਜ ਪੰਚਮ ਪਾਤਸ਼ਾਹ ਜੀ ਕਹਿ ਰਹੇ ਨੇ, ਜਿਹੜਾ ਅਸੀਂ ਵੈਸੇ ਸਾਰੀ ਜ਼ਿੰਦਗੀ ਨਹੀਂ ਵਿਸਾਰਨਾ, ਪਰ ਜੇ ਇੱਕ ਮਹੀਨੇ ਦੀ ਅਸੀਂ ਬਾਤ ਸੁਣਨ ਆਏ ਹਾਂ, ਮੈਨੂੰ ਇੱਕ ਸੰਤੁਸ਼ਟੀ ਹੁੰਦੀ ਹੈ ਵੀ ਜੋ ਗੁਰੂ ਘਰ ਦੀ ਪਰਿਭਾਸ਼ਾ ਹੁੰਦੀ ਹੈ ਨਾ, ਉਹ ਤੁਸੀਂ ਇੱਥੇ ਪ੍ਰਗਟ ਕਰਕੇ ਪਰਿਭਾਸ਼ਿਤ ਕਰਦੇ ਹੋ ਆਪਣੇ ਪ੍ਰੈਕਟੀਕਲ ਰਾਹੀਂ। ਜਿਹੜਾ ਮਕਸਦ ਹੈ ਨਾ ਗੁਰੂ ਘਰਾਂ ਦਾ, ਉਹ ਮਕਸਦ ਦੀ ਪੂਰਤੀ ਤੁਸੀਂ ਕਰਦੇ ਹੋ। ਔਰ ਸਭ ਤੋਂ ਵੱਡੀ ਖੁਸ਼ੀ ਇਹ ਹੈ ਕਿ ਸੰਗਤ ਗਾਹਕ ਬਣ ਕੇ ਜੁੜਦੀ ਹੈ। ਨਹੀਂ ਤੇ ਬਹੁਤ ਵਾਰੀ ਏਦਾਂ ਹੁੰਦਾ ਹੈ ਕਿ ਹੀਰੇ ਦੀ ਕੋਈ ਕੀਮਤ ਨਹੀਂ, ਸ਼ਬਦ ਦੀ ਕੋਈ ਕੀਮਤ ਨਹੀਂ, ਜੇ ਉਹਦਾ ਗਾਹਕ ਹੀ ਨਹੀਂ ਹੋਏਗਾ। ਵਿਚਾਰ ਕਿਹੜੇ ਕੰਮ ਤੇ? ਵਾਹਿਗੁਰੂ ਕਰੇ ਇਹ ਉੱਦਮ ਏਦਾਂ ਹੀ ਹੁੰਦੇ ਰਹਿਣ, ਤੁਸੀਂ ਜੁੜਦੇ ਰਹੋ। ਜੁੜਨਾ ਹੀ ਸਾਡਾ ਮਕਸਦ ਹੈ, ਇਹੀ ਸਾਡੀ ਸਾਡੇ ਵਾਸਤੇ ਸਭ ਤੋਂ ਵੱਡੀ ਸਿੱਖਿਆ ਹੈ, ਜੁੜਨ ਦਾ ਲੋੜੀਐ। ਜਿਹੜਾ ਜੁੜਿਆ ਹੋਇਆ, ਹਰ ਸ਼ੈ ਦੀ ਇੱਟ ਇੱਟ ਜੁੜੀ ਹੈ, ਬਿਲਡਿੰਗ ਬਣ ਗਈ ਨਾ, ਸੁਖਦਾਈ ਹੈ, ਸੋਹਣੀ ਹੈ, ਆਰਾਮ ਨਾਲ ਬੈਠੇ ਹੋ। ਜਦੋਂ ਇਹ ਜੁੜੀ ਨਹੀਂ ਸੀ, ਇੱਕ ਇੱਕ ਇੱਟ ਵੱਖਰੀ ਵੱਖਰੀ ਸੀ, ਉਦੋਂ ਖਤਰਾ ਹੀ ਖਤਰਾ ਸੀ, ਉਦੋਂ ਖਲਾਰਾ ਹੀ ਖਲਾਰਾ ਸੀ। ਅਸੀਂ ਆਪਣੇ ਜਵਾਕਾਂ ਨੂੰ ਵੀ ਨੇੜੇ ਨਹੀਂ ਸੀ ਲੰਘਣ ਦਿਆਂਗੇ। ਸਰੀਆ ਵੱਖਰੇ, ਬੱਜਰੀ ਵੱਖਰੇ, ਰੇਤਾ ਵੱਖਰੇ, ਸੀਮਟ ਵੱਖਰੇ, ਲਿਆਵਾਂਗੇ ਬੱਚੇ ਨੂੰ। ਜਦੋਂ ਇਹ ਜੁੜਦੀ ਗਈ, ਸੁਖਦਾਈ ਹੋ ਗਈ, ਸੋਹਣੀ ਹੋਈ, ਇੱਕ ਇੱਕ ਸੂਤ ਨੂੰ ਜੋੜਿਆ, ਇਹ ਵਸਤਰ ਬਣ ਗਿਆ। ਇਹਨੂੰ ਡਿਜ਼ਾਈਨ ਦੇਣ ਵਾਲੇ ਨੇ ਕੈਂਚੀ ਨਾਲ ਕੱਟ ਕੇ ਤੇ ਫਿਰ ਤਰਤੀਬ ਨਾਲ ਜੋੜਿਆ ਤੇ ਤੁਹਾਡੇ ਤਨ ਨੂੰ ਕੱਜਣ ਵਾਲਾ ਵੀ ਬਣ ਗਿਆ ਤੇ ਸਵਾਰਨ ਵਾਲਾ ਵੀ ਬਣ ਗਿਆ। ਦੁਨੀਆ ਦੀ ਹਰ ਸ਼ੈ ਜਦੋਂ ਜੁੜਦੀ ਹੈ, ਉਹਦੇ ਅਰਥ ਬਦਲ ਜਾਂਦੇ। ਚੀਜ਼ ਉਹੀ ਹੁੰਦੀ ਹੈ ਸਾਧ ਸੰਗਤ, ਜਦੋਂ ਉਹ ਖਿੰਡੀ ਹੁੰਦੀ ਹੈ, ਮੰਨ ਲਓ ਆਹੀ ਹੈ ਨਾ ਬਿਲਡਿੰਗ, ਕੀ ਹੈ, ਰੇਤੇ ਨੇ ਕੀ ਸੁੱਖ ਦੇਣਾ ਸਾਨੂੰ, ਸੀਮਟ ਨੇ ਕੀ ਸੁੱਖ ਦੇਣਾ ਸਾਨੂੰ, ਪਰ ਜਿਉਂ-ਜਿਉਂ ਉਹ ਇੱਕ ਤਰਤੀਬ 'ਚ, ਇੱਕ ਸਿਸਟਮ 'ਚ ਜੁੜਦੇ ਗਏ, ਜੋੜਨ ਵਾਲੇ ਨੇ ਜੋੜ ਰਿਹਾ, ਉਦੋਂ ਸੁਖਦਾਈ ਬਣ, ਅਰਥ ਬਦਲ ਜਾਂਦੇ ਜੀ, ਉਸੇ ਵਸਤੂ ਦੇ ਅਰਥ ਬਦਲ ਜਾਂਦੇ ਆ। ਜ਼ਿੰਦਗੀ ਉਹੀ ਹੈ, ਟੁੱਟੀ ਹੋਈ ਹੈ ਤੇ ਉਸੇ ਜ਼ਿੰਦਗੀ ਦੇ ਅਰਥ ਕੁਝ ਹੋਰ ਨੇ। ਉਦਾਸ ਹੈ, ਮੁਰਝਾਈ ਹੋਈ ਹੈ, ਨਿਰਾਸ਼ਤਾ ਵਿੱਚ ਹੈ, ਕੁਮਲਾਈ ਹੋਈ ਹੈ। ਉਹੀ ਜ਼ਿੰਦਗੀ ਜਿੱਦਣ ਜੁੜ ਗਈ, ਕਮਾਲ ਹੋ ਗਈ। ਭਾਵੇਂ ਉਹੀ ਕੱਖਾਂ ਦੀ ਕੁੱਲੀ 'ਚ ਰਹਿ ਰਿਹਾ, ਪਰ ਹੁਣ ਕੀ ਹੈ? ਨਾਨਕ ਭਗਤਾਂ ਸਦਾ ਉਲਾਸ। ਜੁੜਨ ਦਾ ਲੋੜੀਐ, ਇਹ ਸਾਡੀ ਮਨਸਾ ਹੈ, ਇਹ ਸਾਡੀ ਚਾਹਤ ਹੈ, ਇਹ ਇਹ ਸਾਨੂੰ ਮੰਗਣ ਦੀ ਕੀ ਲੋੜਨਾ ਹੈ, ਕੀ ਅਸੀਂ ਜਗਿਆਸਾ ਲੈ ਕੇ ਆਉਣੀ ਹੈ ਕਿ ਸੱਚੇ ਪਾਤਸ਼ਾਹ ਜੀ ਟੁੱਟੀਏ ਨਾ। ਹੋ ਸਕਦਾ ਹੈ ਕਿ ਮੈਂ ਚਾਰ ਘੜੀਆਂ ਲੇਟ ਉੱਠਾਂ, ਹੋ ਸਕਦਾ ਹੈ ਕਿ ਮੇਰੇ ਨਾਲ ਦੇ ਨਾਲੋਂ ਮੇਰਾ ਨਿਤਨੇਮ ਘੱਟ ਹੋ ਹੋਵੇ, ਹੋ ਸਕਦਾ ਹੈ ਮੇਰੀ ਕਮਾਈ ਨਾਮ ਅਭਿਆਸ ਘੱਟ ਹੋਵੇ, ਮੇਰੀ ਸੇਵਾ ਘੱਟ ਹੋਵੇ, ਹੋ ਸਕਦਾ ਨਾ ਕਿ ਮੇਰੀ ਸਪੀਡ ਸਲੋ ਹੋਵੇ। ਸਪੀਡ ਭਾਵੇਂ ਸਲੋ ਹੋਵੇ ਪਰ ਰਾਹ ਤੇਰਾ ਹੋਵੇ। ਪਹਿਲੀ ਮਨਸਾ ਇਹ ਵੀ ਟੁੱਟੀਏ ਨਾ। ਚੰਗੀ ਤਰ੍ਹਾਂ ਪਹਿਲਾਂ ਹਿਰਦੇ ਤੇ ਲਿਖ ਲਿਓ। ਜਿਹੜੀ ਅੱਜ ਪਹਿਲੀ ਸਿੱਖਿਆ ਤੁਸੀਂ ਕਮਾਉਣੀ ਹੈ, ਲੋੜਨਾ ਹੀ ਇਹ ਹੈ ਕਿ ਮਹਾਰਾਜ ਜੀ ਜੁੜੇ ਰਹੀਏ ਸੱਚੇ ਪਾਤਸ਼ਾਹ। ਉਹ ਦਿਨ ਜ਼ਿੰਦਗੀ ਦਾ ਸਭ ਤੋਂ ਬੱਤਰ ਦਿਨ, ਸਭ ਤੋਂ ਅਭਾਗਾ ਦਿਨ ਜਿੱਦਣ ਟੁੱਟ ਗਏ।